ਜੀ, ਨਾਗਨੀ ਦਾ ਮਤਲਬ ਕੀ ਹੈ?
ਪਤਾ ਨਹੀਂ ਜੀ, ਇਹਨਾਂ ਕੋਲ ਪਤਾ ਕਰ ਕਿ ਨਾਗਨੀ ਕਿਉਂ ਲਿਖਾਇਆ।
ਇਹ ਸਰਕਾਰੀ ਵੀ ਮੋਹਰ ਲੱਗੀ ਹੋਈ ਹੈ।
ਉਧਰ ਹੀ ਆ ਗਏ।
ਉਹ ਵਿੱਚ ਦੀ ਲੱਗੀ ਆ ਜੀ, ਵਿੱਚ।
ਕਰਿਓ ਜੀ।
ਬੁਲਾਓ, ਬੁਲਾਓ।
ਨਾਗਣੀ 82, ਕਾਲੀ ਥਾਰ, ਕਾਲੇ ਸ਼ੀਸ਼ੇ, ਜਾਅਲੀ ਨੰਬਰ ਪਲੇਟ। ਜੀ ਹਾਂ, ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਕਿਸ ਕਦਰ ਉਡਾਈਆਂ ਜਾ ਸਕਦੀਆਂ ਨੇ, ਇਹ ਤਸਵੀਰਾਂ ਸਾਫ਼ ਦੱਸਦੀਆਂ ਨੇ। ਕਾਲੀਆਂ ਗੱਡੀਆਂ ਅਤੇ ਜਾਅਲੀ ਨੰਬਰ ਪਲੇਟਾਂ, ਬੁਲਟਾਂ ਦੇ ਪਟਾਕੇ, ਮੋਡੀਫਾਈ ਸਲੈਂਸਰ, ਇਹ ਗੱਲਾਂ ਬਾਜ਼ਾਰਾਂ 'ਚ ਆਮ ਦੇਖਣ ਨੂੰ ਮਿਲ ਜਾਂਦੀਆਂ ਨੇ।
ਜੀ, ਨਾਗਨੀ ਦਾ ਮਤਲਬ ਕੀ ਹੈ?
ਪਤਾ ਨਹੀਂ ਜੀ, ਇਹਨਾਂ ਕੋਲ ਪਤਾ ਕਰ ਕਿ ਨਾਗਨੀ ਕਿਉਂ ਲਿਖਾਇਆ।
ਇਹ ਸਰਕਾਰੀ ਵੀ ਮੋਹਰ ਲੱਗੀ ਹੋਈ ਹੈ।
ਇਹ ਡੁਪਲੀਕੇਟ ਬਣੀ ਹੋਈ, ਇਹਦੇ ਪਿੱਛੇ ਨੰਬਰ ਨਹੀਂ ਹੈਗਾ।
It means duplicate.
ਇਹਦੇ ਪਿੱਛੇ ਨੰਬਰ ਹੁੰਦਾ, ਸੀਰੀਅਲ ਨੰਬਰ। ਸੀਰੀਅਲ ਨੰਬਰ ਹੈ ਨਹੀਂ, ਇਹਦਾ ਮਤਲਬ ਇਹ ਡੁਪਲੀਕੇਟ ਨੰਬਰ ਪਲੇਟ ਹੈ। ਭਾਜੀ, ਉੱਧਰ ਹੀ ਜਾਓ। ਇਹ ਕਹੋ ਉੱਧਰ ਤੱਕ ਖੋਲੋ।
ਇਹ ਪੁੱਛੋ ਜੀ ਇਹਨਾਂ ਨੂੰ, ਨਾਗਨੀ ਦਾ ਮਤਲਬ ਕੀ ਹੈ?
ਇਹ ਅੰਦਰੋਂ ਆ। ਹੈਲੋ। ਦੋਨੇ ਮੁੰਡੇ ਦੀ ਬਾਂਹ ਫੜ ਲਓ।
ਕਰਿਓ ਜੀ। ਇਹ ਪੁੱਛੋ ਜੀ ਇਹਨਾਂ ਨੂੰ।
ਭਾਈ, ਪਿੱਛੇ ਹੋ ਮਾੜਾ ਜਿਹਾ।
ਯਾਰ, ਉਧਰ ਹੀ ਆ ਗਏ। ਕੋਈ ਵੱਡੀ ਗੱਡੀ।
ਉਹ ਵਿੱਚ ਦੀ ਲੱਗੀ ਆ ਜੀ, ਵਿੱਚ ਦੀ।
ਉਹ ਚੱਲ ਭਲਵਾਨ ਪਿੱਛੋਂ।
ਚੱਲ ਚੱਲ ਚੱਲ, ਲੈ ਕੇ ਗੱਡੀ ਚੱਲ। ਠੀਕ ਹੈ, ਠੀਕ ਹੈ।
ਤੇ ਇਹੀ ਹਾਲ ਜਲੰਧਰ ਦਾ ਵੀ ਹੈ, ਜਿੱਥੇ ਇਹ ਵਿਗੜੇ ਕਾਕੇ ਟ੍ਰੈਫਿਕ ਰੂਲਸ ਨੂੰ ਟਿੱਚ ਜਾਣ ਕੇ ਸ਼ਰੇਆਮ ਮਨਾਹੀਆਂ ਕਰਦੇ ਪੁਲਿਸ ਦੇ ਧੱਕੇ ਚੜ੍ਹ ਗਏ। ਹਾਲਾਂਕਿ ਪੁਲਿਸ ਹੱਥ ਆਉਣ ਤੋਂ ਬਾਅਦ ਮਿੰਨਤਾਂ ਤਰਲਿਆਂ ਦਾ ਦੌਰ ਵੀ ਜਾਰੀ ਰਿਹਾ, ਪਰ ਪੁਲਿਸ ਨੇ ਇੱਕ ਨਾ ਸੁਣੀ ਅਤੇ ਮੋਟੇ ਚਲਾਨ ਕੀਤੇ ਗਏ। ਇੱਥੋਂ ਤੱਕ ਕਿ ਗੱਡੀਆਂ ਨੂੰ ਇੰਪਾਊਂਡ ਵੀ ਕੀਤਾ ਗਿਆ। ਕਈਆਂ ਦੀ ਥਾਣੇ ਪੇਸ਼ੀ ਪਈ ਅਤੇ ਕਈਆਂ ਨੂੰ ਮੋਟੇ ਚਲਾਨ ਕੱਟ ਕੇ ਜਾਣ ਦਿੱਤਾ ਗਿਆ।
ਉਹ ਕੀ ਕਿਸਾਨ ਕੱਟਦੇ ਆ?
ਗੱਡੀ ਛੱਡ ਨਹੀਂ ਸਕਦੇ ਆਪਾਂ।
ਇੰਨਾ ਹੀ ਨਹੀਂ, ਪੁਲਿਸ ਨੇ ਦੁਕਾਨਾਂ ਬਾਹਰ ਨਜਾਇਜ਼ ਤੌਰ ਤੇ ਲਾਏ ਹੋਰਡਿੰਗ ਅਤੇ ਬੋਰਡ ਵੀ ਉਖਾੜੇ ਅਤੇ ਦੁਕਾਨਦਾਰਾਂ ਨੂੰ ਅੱਗੇ ਤੋਂ ਨਜਾਇਜ਼ ਕਬਜ਼ੇ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ। ਪੁਲਿਸ ਨੇ ਸਾਫ਼ ਕੀਤਾ ਕਿ ਜੇਕਰ ਕੋਈ ਵੀ ਟ੍ਰੈਫਿਕ 'ਚ ਵਿਘਨ ਬਣੇਗਾ ਤਾਂ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਬਾਈਟ ਪੁਲਿਸ ਦੀ ਬਾਈਟ ਲਾ ਦੀ ਸਿਰਫ ਠੀਕ ਆ।
ਬਿਲਕੁਲ ਠੀਕ ਹੈ ਜੀ। ਅੱਜ ਸਾਡੀ ਜਿਹੜੀ ਇਹ ਮੁਹਿੰਮ ਸੀਗੀ, ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ, ਜਿਸ ਤਰ੍ਹਾਂ ਆਮ ਲੋਕਾਂ ਨੂੰ ਪਰੇਸ਼ਾਨੀ ਆਉਂਦੀ, ਪ੍ਰੋਬਲਮ ਆਉਂਦੀ ਹੈ, ਜਿਹਦੇ ਵਿੱਚ ਇਹਨਾਂ ਨੇ ਫੁੱਟਪਾਥ ਨੂੰ ਕਵਰ ਕੀਤਾ ਹੈ। ਫੁੱਟਪਾਥ ਤੋਂ ਬਾਅਦ ਦਾ ਏਰੀਆ ਵੀ ਜਿਹੜਾ ਉਹਨੂੰ ਕਵਰ ਕਰਕੇ ਉੱਥੇ ਇਹਨਾਂ ਨੇ ਰੇਹੜੀਆਂ ਲਾ ਕੇ, ਟਾਂਗੇ ਖੜ੍ਹੇ ਕਰਕੇ ਤੇ ਆਪਦੇ ਦੁਕਾਨਾਂ ਲਾਈਆਂ ਹੋਈਆਂ ਸੀਗੀਆਂ। ਉਹ ਸਾਰੀ ਜਿਹੜੀ ਇਨਕਰੋਚਮੈਂਟ ਹੈਗੀ ਆ, ਮਸੰਦ ਚੌਂਕ ਤੋਂ ਲੈ ਕੇ ਮੈਨਪੁਰ ਚੌਂਕ ਤੇ ਲਤੀਫਪੁਰੇ ਤੋਂ ਲੈ ਕੇ ਮਾਡਲ ਟਾਊਨ ਤੱਕ ਅਸੀਂ ਉਹ ਸਾਰੀ ਹਟਾਈ ਹੈ ਵਿਦ the help of ਤਹਿਬਜ਼ਾਰੀ, ਉਹਨਾਂ ਦੇ ਇੰਸਪੈਕਟਰ ਤੇ ਉਹਨਾਂ ਦੇ ਨਾਲ ਜਿਹੜੀ ਸਾਰੀ ਟੀਮ ਸਾਡੇ ਨਾਲ ਹੈਗੀ ਹੈ। ਤੇ ਅਸੀਂ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਚੱਕ ਲਿਆ ਉਹ ਠੀਕ ਹੈ, ਜਿਹੜੇ ਨਹੀਂ ਹੈ ਉਹਨਾਂ ਨੂੰ ਚੱਕ ਕੇ ਅਸੀਂ ਇਹਨਾਂ ਨੇ ਡਿਟੇਨ ਕੀਤਾ ਹੈ ਤੇ ਇਹਨਾਂ ਦੇ ਹੁਣ ਨੋਟਿਸ ਇਸ਼ੂ ਕੀਤੇ ਹੈਗੇ ਨੇ ਤੇ ਇਹ ਜਿਹੜੀ ਮੁਹਿੰਮ ਸਾਡੀ ਅੱਜ ਕੀਤੀ ਹੈ, ਇਹ ਇਸੇ ਤਰ੍ਹਾਂ ਚੱਲਦੀ ਰਹੇਗੀ ਸਾਡੀ।
ਕਈ ਦੁਕਾਨਾਂ ਦੇ ਬਾਹਰ ਪੱਕੇ ਪੋਲ ਲਗਾ ਦਿੱਤੇ ਗਏ ਨੇ, ਕਿਹੜੇ ਉਹ ਨਜਾਇਜ਼ ਕਿਹੜੇ ਗਏ ਨੇ, ਉਹਨਾਂ ਤੇ ਵੀ ਤੁਹਾਡੇ ਵੱਲੋਂ ਕਿਹੜੀ ਹੈ ਕਾਰਵਾਈ ਕੀਤੀ ਗਈ?
ਬਿਲਕੁਲ ਜੀ, ਜਿਹੜੇ ਪੱਕੇ ਪੋਲ ਲੱਗੇ ਹੋਏ ਸੀ, ਸਾਡੇ ਕੋਲ ਅੱਜ ਮਸ਼ੀਨ ਸੀਗੀ ਇਹਨਾਂ ਦੀ, ਉਹਨਾਂ ਦੀ ਤਹਿਬਜ਼ਾਰੀ ਵਾਲੀ ਮਸ਼ੀਨ ਸੀ, ਉਹਦੇ ਨਾਲ ਅਸੀਂ ਉਹਨੂੰ ਸਾਰੇ ਜਿੰਨੇ ਪੋਲ ਹੈ ਪੱਟ ਕੇ ਤੇ ਤੁਸੀਂ ਦੇਖ ਸਕਦੇ ਆ ਟਰੱਕਾਂ ਦੇ ਵਿੱਚ ਜਿਹੜੇ ਭਰੇ ਹੋਏ ਨੇ ਕੈਂਟਰ, ਇਹ ਸਾਰੇ ਅਸੀਂ ਲੱਦ ਕੇ ਤੇ ਲੈ ਕੇ ਜਾ ਰਹੇ ਹਾਂ। ਕੋਈ ਵੀ ਇਨਕਰੋਚਮੈਂਟ ਜਿਹੜੀ ਕੀਤੀ ਹੈ ਉਹ ਬਰਦਾਸ਼ਤ ਨਹੀਂ ਹੋਏਗੀ। ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਨੇ ਕਿ ਆਮ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿਹੜਾ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ ਉਹਨਾਂ ਦੇ ਉੱਤੇ ਚੱਲਣ ਵਾਸਤੇ, ਬਜ਼ੁਰਗਾਂ ਲਈ, ਮਾਤਾ ਲਈ, ਬੱਚਿਆਂ ਲਈ, ਉਹ ਜਿਹੜੀ ਹੈ ਫੁੱਟਪਾਥ ਦਾ ਏਰੀਆ ਹੈ ਉਹ ਖਾਲੀ ਕੀਤਾ ਜਾਵੇ ਤੇ ਉਹਨਾਂ ਲਈ ਜਨਜੀਵਨ ਪ੍ਰੋਪਰ ਨਾਰਮਲ ਰਹੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਤੁਹਾਡੇ ਵੱਲੋਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ, ਫਿਰ ਵੀ ਦੁਕਾਨਦਾਰ ਕਿਹੜੇ ਉਹ ਫਿਰ ਬਾਹਰ ਵਾਪਸ ਜਦੋਂ ਕਾਰਵਾਈ ਕਰਨ ਤੋਂ ਬਾਅਦ ਫਿਰ ਲਗਾ ਲੈਂਦੇ ਨੇ, ਤੇ ਉਹਨਾਂ ਤੇ ਤੁਹਾਡੇ ਵੱਲੋਂ ਕੀ ਐਕਸ਼ਨ ਕਿਹੜਾ ਕੀਤਾ ਜਾਏਗਾ?
ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ, ਸਾਰੇ ਦੁਕਾਨਦਾਰ ਭਰਾ ਨੇ ਸਾਡੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਹੋ ਜਿਹੀ ਜਿਹੜੀ ਚੀਜ਼ ਹੈਗੀ ਆ, ਹੁਣ ਅਸੀਂ ਅੱਜ ਲਾਸਟ ਟਾਈਮ ਇਹਨਾਂ ਨੂੰ ਦੱਸ ਚੱਲੇ ਹਾਂ, ਇਹਨਾਂ ਨੂੰ ਨੋਟਿਸ ਦੇ ਦਿੱਤਾ ਹੈਗਾ, ਇਸ ਤੋਂ ਬਾਅਦ ਇਹ ਨਾ ਕੀਤੀ ਜਾਵੇ, ਨਹੀਂ ਤਾਂ ਸਾਨੂੰ ਸਖਤ ਕਾਰਵਾਈ ਕਰਨੀ ਪਏਗੀ। ਆਪਣੇ ਦੁਕਾਨ, ਆਪਣੀ ਜਗ੍ਹਾ ਜਿਹੜੀ ਹੈਗੀ ਹੈ ਉਹਦੇ ਵਿੱਚ ਇਹ ਆਪਦਾ ਰੱਖ ਸਕਦੇ ਆ, ਨਾ ਕਿ ਪਬਲਿਕ ਵਾਲੀ ਜਿਹੜੀ ਜਗ੍ਹਾ ਹੈਗੀ, ਕਾਰਪੋਰੇਸ਼ਨ ਦੀ ਜਗ੍ਹਾ, ਸਰਕਾਰੀ ਜਗ੍ਹਾ ਦੇ ਵਿੱਚ ਇਨਕਰੋਚਮੈਂਟ ਕਰਕੇ ਕਰ ਸਕਦੇ ਹੈਗੇ ਆ।
ਤਾਂ ਨਾਗਣੀ ਹੋਵੇ ਜਾਂ ਫਿਰ ਕਾਲੀ ਥਾਰ, ਪੁਲਿਸ ਦੇ ਅੜਿੱਕੇ ਆਈ ਤਾਂ ਸਮਝੋ ਕਾਰਵਾਈ ਹੋਵੇਗੀ। ਖੈਰ, ਇਹ ਵੀ ਸੱਚ ਹੈ ਕਿ ਟ੍ਰੈਫਿਕ ਅੱਜਕੱਲ੍ਹ ਹਰ ਇੱਕ ਸ਼ਹਿਰ ਦੀ ਵੱਡੀ ਸਮੱਸਿਆ ਬਣੀ ਹੋਈ ਹੈ, ਜਿਸ ਵਿੱਚ ਸਭ ਤੋਂ ਵੱਡਾ ਯੋਗਦਾਨ ਅਜਿਹੇ ਲੋਕਾਂ ਦਾ ਹੈ ਜੋ ਟ੍ਰੈਫਿਕ ਨਿਯਮਾਂ ਨੂੰ ਟਿੱਚ ਜਾਣਦੇ ਨੇ ਅਤੇ ਮਨਮਰਜ਼ੀ ਨਾਲ ਕਿਤੇ ਵੀ ਬੋਰਡ ਲਗਾ ਦਿੰਦੇ ਨੇ ਜਾਂ ਫਿਰ ਆਪਣੀ ਗੱਡੀ ਨੂੰ ਪਾਰਕ ਕਰ ਦਿੰਦੇ ਨੇ। ਲਿਹਾਜ਼ਾ ਅਜਿਹੇ ਲੋਕਾਂ ਤੇ ਕਾਰਵਾਈ ਕਰਨੀ ਬੇਹੱਦ ਲਾਜ਼ਮੀ ਬਣ ਜਾਂਦੀ ਹੈ। ਜਲੰਧਰ ਤੋਂ ਰਾਜੂ ਗੁਪਤਾ, Central Punjab TV.